ਤੁਸੀਂ ਸੁਣ ਸਕਦੇ ਹੋ ਕਿ ਦੁਕਾਨਾਂ ਜ਼ਰੂਰ ਨੇ, ਦੁਕਾਨਾਂ ਖੁੱਲਦੀਆਂ ਵੀ ਨੇ, ਪਰ ਕੋਈ ਗਾਹਕ ਨਹੀਂ ਆਂਦਾ। ਕਾਰਨ ਕੀ ਹੈ? ਪਾਣੀ। ਤੁਸੀਂ ਰੋਜ਼ ਦੇਖਦੇ ਹੋਣੇ ਕਿ ਕਿੰਨੇ ਕੁ ਲੋਕ ਇੱਥੇ ਫਸ ਜਾਂਦੇ ਆ ਜਾਂ ਕਿੰਨੇ ਕੁ ਲੋਕਾਂ ਦਾ ਨੁਕਸਾਨ।
ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ, ਦੋ ਚਾਰ ਦਸ ਤਾਂ ਰੋਜ਼ ਨਿਕਾਲਦੇ ਅਸੀਂ ਕੁੜੀਆਂ।
ਹੁਣ ਐਵੇਂ ਹੱਥ ਨਹੀਂ ਲਾ ਸਕਦਾ ਕੈਮਰੇ।
ਮੇਰੀ ਵੀਡੀਓ ਨਹੀਂ ਆਣੀ ਬਈ।
ਨਹੀਂ ਨਹੀਂ, ਫਿਰ ਹੱਥ ਕਿਵੇਂ ਲਾ ਲੇਗਾ? ਤੁਸੀਂ ਦੇਖ ਸਕਦੇ ਹੋ ਕਿ ਜੋ ਇੱਥੇ ਮੌਕੇ ਤੇ ਅਧਿਕਾਰੀ ਸੀਗਾ, ਪਹਿਲਾਂ ਉਹਨਾਂ ਨੂੰ ਕਿਹਾ ਬਾਰੇ ਦੱਸਿਆ ਗਿਆ ਕਿ ਮੈਨੇਜਰ ਹੈ, ਪਰ ਉਹ ਕੈਮਰੇ ਤੇ ਹੀ ਹੱਥ ਪਾਉਣ ਲੱਗਿਆ।
ਕਿਸੇ ਦਾ ਮੋਬਾਈਲ ਗਿਰ ਗਿਆ, ਕਿਸੇ ਦਾ ਕੁਝ ਗਿਰ ਗਿਆ, ਬਹੁਤ ਦਿੱਕਤ ਆ ਰਿਹਾ। ਕਿਸੇ ਦਾ ਪੈਰ ਟੁੱਟ ਗਿਆ ਉਰੇ ਗਿਰ ਕੇ, ਸਾਰੇ ਪਾਸੇ ਟੋਇਆ ਪਿਆ ਸਾਰੇ।
ਫਲੈਟ ਬਣੇ ਹੋਏ ਨੇ, ਉੱਥੋਂ ਹੀ ਜਿਹੜਾ ਪਾਣੀ ਇਹ ਸੜਕ ਤੇ ਆ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਸੀਵਰੇਜ ਦਾ ਪਾਣੀ ਹੈ, ਇਹ ਕਿਸ ਤਰੀਕੇ ਨਾਲ ਸੜਕ ਵੱਲ ਜਿਹੜਾ ਇਸ ਦਾ ਰੁਖ ਕੀਤਾ ਹੋਇਆ ਹੈ ਤੇ ਸੜਕ ਤੇ ਜਾ ਕੇ ਇਹ ਪਾਣੀ ਇਕੱਠਾ ਹੋ ਰਿਹਾ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਵੇਂ ਇੱਥੇ ਧੱਕਾ ਜਿਹੜਾ ਲੋਕਾਂ ਨਾਲ ਹੋ ਰਿਹਾ ਹੈ। ਸਕੂਟਰੀ ਆ ਪਾਣੀ ਦੇ ਵਿੱਚ ਬੰਦ ਹੋ ਗਈ ਹੈ ਤੇ ਕਿਵੇਂ ਵਿਅਕਤੀ ਹੈ ਜਿਹੜਾ, ਡਰਾਈਵਰ ਹੈ ਜਿਹੜਾ, ਉਹ ਕਿਵੇਂ ਖੱਜਲ ਖਵਾਰ ਹੋ ਰਿਹਾ ਹੈ। ਕੁਝ ਸਮੇਂ ਦਾ ਮੀਂਹ ਪਿਆ ਤੇ ਬਹੁਤ ਸਾਰੇ ਥਾਵਾਂ ਤੇ ਜਲ ਥਲ ਕਰਕੇ ਰੱਖ ਦਿੱਤਾ। ਮੋਹਾਲੀ ਇੱਕ ਸੌ ਛੱਬੀ ਸੈਕਟਰ 'ਚ ਖੜੇ ਆ, ਇੱਥੇ ਤਸਵੀਰਾਂ ਕੁਝ ਹੋਰ ਹੀ ਬਿਆਨ ਕਰ ਰਹੀਆਂ ਨੇ। ਇਹ ਪਾਣੀ ਹੈ ਜਿਹੜਾ, ਇਹ ਤੁਹਾਨੂੰ ਵੀਹ ਤਰੀਕ ਤੋਂ ਪਹਿਲਾਂ ਦਾ ਇਸੇ ਤੋਂ ਲੋਟ ਹੈ ਜਿਹੜਾ ਸੜਕ ਤੇ ਖੜਿਆ ਹੈ ਤੇ ਲੋਕ ਇੱਥੇ ਖੱਜਲ ਖਵਾਰ ਆ ਜਿਹੜੇ ਹਰ ਰੋਜ਼ ਹੁੰਦੇ ਨੇ ਅਤੇ ਐਸਬੀਪੀ ਫਲੈਟ ਇੱਥੇ ਬਣੇ ਹੋਏ ਨੇ। ਦੱਸਿਆ ਜਾ ਰਿਹਾ ਕਿ ਉਹਨਾਂ ਦਾ ਜਿਹੜਾ ਪਾਈਪ ਆ ਸੀਵਰੇਜ ਦਾ ਜਾਂ ਪਾਣੀ ਦਾ, ਉਹ ਟੁੱਟ ਗਿਆ, ਜਿਸ ਕਾਰਨ ਇਸ ਦਾ ਕੋਈ ਹੱਲ ਹੁਣ ਤੱਕ ਨਹੀਂ ਕੱਢਿਆ ਗਿਆ। ਤੇ ਮਿਊਨਿਸਪਲ ਕਾਰਪੋਰੇਸ਼ਨ ਨੂੰ ਜਿਹੜੀ ਆ ਐਪਲੀਕੇਸ਼ਨ ਵੀ ਦਿੱਤੀ ਹੋਈ ਆ ਇਸ ਸੰਬੰਧੀ, ਜਿਹੜੀ ਅੱਜ ਜਿਹੜੀ ਗੁਹਾਰ ਲੋਕਾਂ ਨੇ ਇਸ ਮਹੱਲੇ ਦੇ ਨੇ ਲਗਾਈ ਹੈ ਕਿ ਇਸ ਨੂੰ ਹੱਲ ਕੀਤਾ ਜਾਵੇ। ਲੋਕ ਇੱਥੇ ਰੋਜ਼ ਖੱਜਲ ਖੁਆਰ ਹੋ ਰਹੇ ਨੇ। ਬਹੁਤ ਸਾਰੇ ਲੋਕਾਂ ਦਾ ਜਿਹੜਾ ਮੋਬਾਈਲ ਫੋਨ ਨੇ ਜਾਂ ਸਕੂਟਰੀ ਤੇ ਜਦੋਂ ਜਾਂਦੇ ਆ, ਉਹ ਬਹੁਤ ਸਾਰਾ ਸਮਾਨ ਆ ਜਿਹੜਾ ਕੀਮਤੀ ਆ, ਉਹ ਡਿੱਗ ਜਾਂਦਾ ਹੈ, ਜਿਸ ਦੇ ਚੱਲਦਿਆਂ ਕਾਫੀ ਸਮੱਸਿਆਵਾਂ ਵਿੱਚੋਂ ਲੋਕਾਂ ਨੂੰ ਨਿਕਲਣਾ ਪੈ ਰਿਹਾ। ਤੇ ਇਸ ਸੰਬੰਧੀ ਜਿਹੜੇ ਇੱਥੋਂ ਦੇ ਲੋਕ ਨੇ, ਇੱਥੋਂ ਦੇ ਦੁਕਾਨਦਾਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਐਸਬੀਪੀ ਫਲੈਟ ਦੇ ਸਾਹਮਣੇ ਕਿਸ ਤਰੀਕੇ ਨਾਲ ਪਾਣੀ ਹੈ ਜਿਹੜਾ ਖੜਿਆ ਹੈ ਤੇ ਲੋਕ ਖੱਜਲ ਖੁਆਰ ਹੋ ਰਹੇ। ਰਾਹਗੀਰ ਨੇ ਜਿਹੜੇ ਹਰ ਰੋਜ਼ ਇਸ ਸਮੱਸਿਆ ਦਾ ਸਾਹਮਣਾ ਕਰ ਰਹੇ ਨੇ। ਬਾਈ ਜੀ, ਕਿੱਦਣ ਦੀ ਇਹ ਸਮੱਸਿਆ ਬਣੀ ਹੋਈ ਹੈ ਤੇ ਕਿਉਂ ਨਹੀਂ ਇਸ ਦਾ ਹੁਣ ਤੱਕ ਹੱਲ ਹੁੰਦਾ ਨਜ਼ਰ ਆ ਰਿਹਾ?
ਭਾਜੀ, ਇਹ ਕਾਫੀ ਟਾਈਮ ਤੋਂ ਸਮੱਸਿਆ ਏ। ਇਹ ਕਮ ਸੇ ਕਮ ਸਾਲ ਦੋ ਸਾਲ ਤੋਂ ਇਹ ਰੋਡ ਕਾਫੀ ਟੁੱਟਿਆ ਹੋਇਆ ਏ। ਜਿੰਨੇ ਵੀ ਘਰਾਂ ਘਰਾਂ ਦਾ ਪਾਣੀ ਹੈ, ਸਾਰਾ ਹੀ ਇਹ ਸੜਕ ਦੇ ਵਿੱਚ ਆਉਂਦਾ ਏ ਤੇ ਪ੍ਰਸ਼ਾਸਨ ਦੇ ਵਿੱਚ ਖੱਡੇ ਵਗੈਰਾ ਵੀ ਕਾਫੀ ਹੈ ਇਹਦੇ ਵਿੱਚ ਤੇ ਇਹਨੂੰ ਪਾਣੀ ਦਾ ਨਿਕਾਸੀ ਨਹੀਂ ਹੈ ਇੱਥੇ। ਕੋਈ ਵੀ ਪਾਣੀ ਦਾ ਨਿਕਾਸ ਨਹੀਂ ਕੀਤਾ ਹੋਇਆ। ਇਹਨੂੰ ਜਲਦੀ ਤੋਂ ਜਲਦੀ ਕਰਵਾਉਣਾ ਚਾਹੀਦਾ ਪ੍ਰਸ਼ਾਸਨ ਨੂੰ।
ਦੱਸਿਆ ਜਾ ਰਿਹਾ ਕਿ ਬਹੁਤ ਸਾਰੇ ਲੋਕ ਇੱਥੇ ਪਾਣੀ ਵਿੱਚ ਡਿੱਗ ਜਾਂਦੇ ਆ, ਸਕੂਲੀ ਬੱਚੇ ਆ ਉਹ ਜਿਹੜੇ ਆ ਕਾਫੀ ਉਹਨਾਂ ਦਾ ਨੁਕਸਾਨ ਹੋ ਜਾਂਦਾ ਹੈ। ਤਾਂ ਆਖਰਕਾਰ ਕਿਉਂ ਨਹੀਂ ਜਿਹੜਾ ਪ੍ਰਸ਼ਾਸਨ ਇਸ ਵੱਲ ਧਿਆਨ ਦੇ ਰਿਹਾ?
ਇਸ ਵੇਲੇ ਜਿਹੜਾ ਰੋਡ ਹੈ, ਰੋਡ ਦੇ ਉੱਤੇ ਟੱਪਿਆ ਤਾਂ ਨਹੀਂ ਜਾ ਸਕਦਾ, ਗੱਡੀਆਂ ਵੀ ਵਿੱਚ ਰਸਤੇ ਵਿੱਚ ਖੜ੍ਹ ਖੜ੍ਹਦੀਆਂ ਮਤਲਬ ਨਜ਼ਰ ਆਉਂਦੀਆਂ ਆਪਾਂ ਨੂੰ, ਅਤੇ ਬਾਈਕਾਂ ਵਗੈਰਾ ਬੰਦ ਹੋ ਜਾਂਦੀਆਂ ਨੇ ਰਸਤੇ ਵਿੱਚ, ਅਤੇ ਸਕੂਲ ਦੇ ਬੱਚੇ ਵੀ ਵਰਦੀਆਂ ਵਗੈਰਾ ਸਾਰੀਆਂ ਗੰਦੀ ਵਗੈਰਾ ਹੋ ਜਾਂਦੀ ਹੈ। ਅਤੇ ਜਲਦੀ ਤੋਂ ਜਲਦੀ ਪ੍ਰਸ਼ਾਸਨ ਨੂੰ ਇਹ ਕੰਮ ਕਰਨਾ ਚਾਹੀਦਾ।
ਤਾਂ ਇੱਕ ਹੋਰ ਬਾਈ ਨੇ ਇੱਥੇ ਦੁਕਾਨ ਉਹਨਾਂ ਦੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਕਦੋਂ ਤੋਂ ਇਹ ਸਮੱਸਿਆ ਬਣੀ ਹੋਈ ਹੈ ਤੇ ਕਿੰਨੀ ਕੁ ਪਰੇਸ਼ਾਨੀ ਦਾ ਜਿਹੜਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ। ਕੁੜੀਆਂ ਮੁੰਡੇ ਸਾਰੇ ਗਿਰ ਜਾਂਦੇ, ਮੋਬਾਈਲ ਵੀ ਖੋ ਜਾਂਦੇ ਉਰੇ ਤੇ ਪਾਣੀ 'ਚ। ਬਹੁਤ ਦਿੱਕਤ ਆ ਰਿਹਾ ਅੱਜ ਕੱਲ੍ਹ। ਹਾਂ, ਇਹ ਤਿੰਨ ਚਾਰ ਦਿਨ ਹੋ ਗਏ, ਬਹੁਤ ਦਿੱਕਤ ਆ ਰਹੇ ਹੈ। ਸ਼ੌਪ ਦਾ ਕਿਰਾਇਆ ਵੀ ਨਹੀਂ ਨਿਕਲ ਰਹੇ।
ਤਾਂ ਤੁਸੀਂ ਸੁਣ ਸਕਦੇ ਹੋ ਕਿ ਦੁਕਾਨਾਂ ਜ਼ਰੂਰ ਨੇ, ਦੁਕਾਨਾਂ ਖੁੱਲਦੀਆਂ ਵੀ ਨੇ, ਪਰ ਕੋਈ ਗਾਹਕ ਨਹੀਂ ਆਂਦਾ। ਕਾਰਨ ਕੀ ਹੈ? ਪਾਣੀ।
ਇਹ ਪਾਣੀ ਹੈ, ਪਾਣੀ ਵੀ ਹੈ, ਗਟਰ ਦਾ ਵੀ ਪਾਣੀ ਹੈ, ਸਾਰੇ ਗਟਰ ਦਾ ਪਾਣੀ ਹੈ, ਪਾਣੀ ਤਾਂ ਹੈ ਹੀ ਨਹੀਂ ਹੈ, ਸਾਰੇ ਗਟਰ ਹੈ, ਨਿਕਾਸੀ ਨਹੀਂ ਹੈ ਪਾਣੀ ਦਾ।
ਜੇ ਓਕੇ, ਤਾਂ ਤੁਸੀਂ ਸੁਣ ਸਕਦੇ ਹੋ ਕਿ ਜਿਹੜਾ ਇੱਥੇ ਸੀਵਰੇਜ ਹੈ, ਸੀਵਰੇਜ ਪ੍ਰੋਪਰ ਤਰੀਕੇ ਨਾਲ ਇੱਥੇ ਨਹੀਂ ਪਾਇਆ ਗਿਆ ਜਾਂ ਇਸ ਦਾ ਪ੍ਰੋਪਰ ਤਰੀਕੇ ਨਾਲ ਧਿਆਨ ਨਹੀਂ ਰੱਖਿਆ ਜਾ ਰਿਹਾ।
ਹਾਂਜੀ,
ਆ ਕਿੰਨੇ ਸਮੇਂ ਤੋਂ ਇਹ ਸਮੱਸਿਆ ਬਣੀ ਹੋਈ ਹੈ ਤੇ ਹੁਣ ਤੱਕ ਤੁਸੀਂ ਦੇਖਿਆ ਹੋਣਾ ਕਿ ਕਿੰਨੇ ਕੁ ਲੋਕ ਇੱਥੇ ਪਾਣੀ ਵਿੱਚ ਫਸਦੇ?
ਹੁਣ ਤਾਂ
ਤੁਸੀਂ ਰੋਜ਼ ਦੇਖਦੇ ਹੋਣੇ ਕਿ ਕਿੰਨੇ ਕੁ ਲੋਕ ਇੱਥੇ ਫਸ ਜਾਂਦੇ ਆ ਜਾਂ ਕਿੰਨੇ ਕੁ ਲੋਕਾਂ ਦਾ ਨੁਕਸਾਨ ਹੋਇਆ।
ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ। ਦੋ ਚਾਰ ਦਸ ਤਾਂ ਰੋਜ਼ ਨਿਕਾਲਦੇ ਅਸੀਂ ਕੁੜੀਆਂ ਨੂੰ ਐਕਟਿਵਾ ਤੋਂ ਰੁਕ ਰੁਕ ਕੇ। ਕਿਸੇ ਦਾ ਮੋਬਾਈਲ ਗਿਰ ਗਿਆ, ਕਿਸੇ ਦਾ ਕੁਝ ਗਿਰ ਗਿਆ, ਬਹੁਤ ਦਿੱਕਤ ਆ ਰਿਹਾ ਹੈ। ਕਿਸੇ ਦਾ ਪੈਰ ਟੁੱਟ ਗਿਆ ਉਰੇ ਗਿਰ ਕੇ, ਸਾਰੇ ਪਾਸੇ ਟੋਇਆ ਪਿਆ ਸਾਰੇ 'ਚ।
ਤਾਂ ਤੁਸੀਂ ਸੁਣ ਸਕਦੇ ਹੋ ਕਿ ਕਿਵੇਂ ਇੱਥੇ ਲੋਕਾਂ ਨੂੰ ਸੰਘਰਸ਼ਮਈ ਜਿਹੜਾ ਜੀਵਨ ਆ ਉਹ ਬਤੀਤ ਕਰਨਾ ਪੈ ਰਿਹਾ ਹੈ। ਤੇ ਜਿੱਥੇ ਲੋਕ ਜਾਂ ਅਸੀਂ ਅਕਸਰ ਦੇਖਦੇ ਹਾਂ ਕਿ ਸਮੱਸਿਆਵਾਂ ਜਦੋਂ ਖੜੀਆਂ ਹੁੰਦੀਆਂ ਨੇ, ਆਖਰਕਾਰ ਸੜਕਾਂ ਤੇ ਉਤਰਦੇ ਨੇ। ਹਾਲਾਂਕਿ ਪ੍ਰਦਰਸ਼ਨ ਕਰਨ ਦੀ ਇਹਨਾਂ ਵੱਲੋਂ ਵੀ ਚੇਤਾਵਨੀ ਦਿੱਤੀ ਗਈ ਹੈ ਮਹੱਲਾ ਵਾਸੀਆਂ ਵੱਲੋਂ, ਪਰ ਇਸ ਦੇ ਬਾਵਜੂਦ ਵੀ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਜਿਹੜੀ ਸੁਣਵਾਈ ਨਹੀਂ ਹੋ ਰਹੀ। ਤਾਂ ਐਸਬੀਪੀ ਫਲਾਈਟ ਤੁਹਾਨੂੰ ਦਿਖਾਵਾਂਗੇ ਕਿ ਇਸ ਦੇ ਨਾਲ ਹੀ ਹੈ, ਦੱਸਿਆ ਜਾ ਰਿਹਾ ਕਿ ਉਸ ਦੇ ਸੀਵਰੇਜ ਦਾ ਪਾਣੀ ਹੈ ਜਾਂ ਉਸ ਦਾ ਜਿਹੜਾ ਪੀਣ ਵਾਲਾ ਪਾਣੀ ਆ ਉਹ ਸਾਰਾ ਇੱਥੇ ਪਹੁੰਚਦਾ ਹੈ ਅਤੇ ਉਸੇ ਕਾਰਨ ਜਿਹੜਾ ਇਸ ਪਾਣੀ ਦੀ ਨਿਕਾਸੀ ਨਹੀਂ ਹੁੰਦੀ ਤੇ ਲੋਕਾਂ ਨੂੰ ਸਮੱਸਿਆਵਾਂ ਵਿੱਚੋਂ ਨਿਕਲਣਾ ਪੈਂਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕ ਖੱਜਲ ਖੁਆਰ ਹੋ ਗਏ। ਉਹ ਬੱਚੇ ਦੇਖ ਸਕਦੇ ਹੋ ਕਿ ਕਿਵੇਂ ਇੱਕ ਪਿਤਾ ਉਹਨਾਂ ਨੂੰ ਸਕੂਲ ਤੋਂ ਲੈ ਕੇ ਆਇਆ ਤੇ ਕਿਸ ਤਰੀਕੇ ਨਾਲ ਜਿਹੜਾ ਜਾਨ ਤਲੀ ਤੇ ਰੱਖ ਕੇ ਜਾਂ ਕਹਿ ਸਕਦੇ ਹੋ ਕਿ ਸਮੱਸਿਆਵਾਂ ਵਿੱਚੋਂ ਨਿਕਲ ਕੇ ਇਹਨਾਂ ਬੱਚਿਆਂ ਨੂੰ ਆਪਣੇ ਘਰ ਨੂੰ ਲਿਜਾ ਰਿਹਾ। ਤੇ ਇੱਥੇ ਇਹ ਇੱਕ ਦੀ ਕਹਾਣੀ ਨਹੀਂ, ਬਹੁਤ ਸਾਰੇ ਲੋਕ ਆ ਜਿਹੜੇ ਇੱਥੇ ਖੱਜਲ ਖੁਆਰ ਹੁੰਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸਕੂਟਰੀ ਆ ਪਾਣੀ ਦੇ ਵਿੱਚ ਬੰਦ ਹੋ ਗਈ ਹੈ ਤੇ ਕਿਵੇਂ ਵਿਅਕਤੀ ਹੈ ਜਿਹੜਾ, ਡਰਾਈਵਰ ਹੈ ਜਿਹੜਾ, ਉਹ ਕਿਵੇਂ ਖੱਜਲ ਖੁਆਰ ਹੋ ਰਿਹਾ ਹੈ। ਤੇ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕਾਂ ਨੂੰ ਕਿੰਨੀਆਂ ਸਮੱਸਿਆਵਾਂ ਵਿੱਚੋਂ ਹਰ ਰੋਜ਼ ਲੰਘਣਾ ਪੈਂਦਾ ਹੈ। ਤੇ ਇੱਥੇ ਜਿਹੜਾ ਐਸਬੀਪੀ ਜਿਹੜਾ ਫਲਾਈਟ ਬਣੇ ਹੋਏ ਨੇ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰਕਾਰ ਇਸ ਸਮੱਸਿਆ ਦਾ ਹੱਲ ਕਿਉਂ ਨਹੀਂ ਹੋ ਰਿਹਾ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਦੁਕਾਨਾਂ ਨੇ, ਸਬਜ਼ੀ ਦੀਆਂ ਦੁਕਾਨਾਂ ਨੇ ਤੇ ਉਹ ਵੀ ਪਾਣੀ ਵਿੱਚ ਹੀ ਲੱਗੀਆਂ ਹੋਈਆਂ ਨੇ।
ਹਾਂ, ਦੁਕਾਨਦਾਰ ਨੇ ਦੱਸਿਆ ਹੈ ਕਿ ਦੁਕਾਨਾਂ ਤਾਂ ਖੁੱਲਦੀਆਂ ਨੇ ਪਰ ਗਾਹਕ ਕੋਈ ਨਹੀਂ ਆਂਦਾ। ਕਾਰਨ ਹੈ ਪਾਣੀ। ਪਾਣੀ ਦੇ ਕਾਰਨ ਲੋਕਾਂ ਨੂੰ ਜਿਹੜਾ ਵਾਪਸੀ ਮੁੜਨਾ ਪੈਂਦਾ ਹੈ ਤੇ ਇੱਥੇ ਬਹੁਤ ਸਾਰੇ ਜਿਹੜੇ ਲੋਕ ਖੱਜਲ ਖੁਆਰ ਹੋ ਰਹੇ ਨੇ। ਇਹਨਾਂ ਦੀਆਂ ਸਮੱਸਿਆਵਾਂ ਵੱਲ ਕਦੋਂ ਜਿਹੜਾ ਨਗਰ ਨਿਗਮ ਮੋਹਾਲੀ ਜਾਂ ਮਿਊਨਿਸਪਲ ਕਾਰਪੋਰੇਸ਼ਨ ਮੋਹਾਲੀ ਉਹ ਧਿਆਨ ਦੇਗਾ? ਤਾਂ ਲੋਕ ਕਹਿ ਰਹੇ ਆ ਕਿ ਐਸਬੀਪੀ ਜਿਹੜਾ ਫਲੈਟ ਬਣੇ ਹੋਏ ਨੇ, ਉੱਥੋਂ ਹੀ ਜਿਹੜਾ ਪਾਣੀ ਇਹ ਸੜਕ ਤੇ ਆ ਰਿਹਾ। ਤਾਂ ਤੁਸੀਂ ਅ, ਅ, ਦੇਖ ਸਕਦੇ ਹੋ ਕਿ ਇਹ ਜਿਹੜਾ ਸੀਵਰੇਜ ਦਾ ਪਾਣੀ ਹੈ, ਇਹ ਕਿਸ ਤਰੀਕੇ ਨਾਲ ਸੜਕ ਵੱਲ ਜਿਹੜਾ ਇਸ ਦਾ ਰੁਖ ਕੀਤਾ ਹੋਇਆ ਹੈ ਤੇ ਸੜਕ ਤੇ ਜਾ ਕੇ ਇਹ ਪਾਣੀ ਇਕੱਠਾ ਹੋ ਰਿਹਾ ਤੇ ਲੋਕਾਂ ਨੂੰ ਸਮੱਸਿਆਵਾਂ ਵਿੱਚੋਂ ਲੰਘਣਾ ਪੈ ਰਿਹਾ। ਅਕਸਰ ਜਿਹੜੇ ਲੋਕ ਆਵਾਜ਼ ਜਿਹੜੇ ਉਠਾਉਂਦੇ ਆ ਤੇ ਐਪਲੀਕੇਸ਼ਨਾਂ ਵਗੈਰਾ ਜਿਹੜੀਆਂ ਪਵਾਈਆਂ ਜਾਂਦੀਆਂ ਨੇ, ਇਸ ਦੇ ਬਾਵਜੂਦ ਵੀ ਜਿਹੜਾ ਕੋਈ ਸੁਣਵਾਈ ਨਹੀਂ ਹੁੰਦੀ। ਤਾਂ ਤੁਹਾਨੂੰ ਹਰ ਇੱਕੋ ਤਸਵੀਰ ਦਿਖਾ ਰਹੇ ਹਾਂ ਜੋ ਐਸਬੀਪੀ ਜਿਹੜੇ ਆ ਫਲੈਟਸ ਆ, ਉਹਨਾਂ ਨੂੰ ਲੈ ਕੇ ਲੋਕ ਦੋਸ਼ ਲਗਾ ਰਹੇ ਆ ਤੇ ਇਸ ਸੰਬੰਧੀ ਜਿਹੜੇ ਆ ਮੌਕੇ ਤੇ ਅ, ਅਧਿਕਾਰੀ ਜਾਂ ਜਿਹੜਾ ਮੈਨੇਜਰ ਹੋਏਗਾ, ਉਸ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਐਸਬੀਪੀ ਜਿਹੜੇ ਫਲੈਟ ਬਣੇ ਹੋਏ ਨੇ, ਉਹਨਾਂ ਦੇ ਮੈਨੇਜਰ ਆਏ ਨੇ ਇੱਥੇ। ਵੀਰੇ, ਵੀਰੇ ਗੱਲ ਸੁਣ, ਐਵੇਂ ਹੱਥ ਨਹੀਂ ਲਾ ਸਕਦਾ ਕੈਮਰੇ ਵੀਰੇ।
ਸਾਡੀ ਮੇਰੀ ਵੀਡੀਓ ਨਹੀਂ ਆਣੀ ਚਾਹੀਦੀ। ਮੇਰੀ ਵੀਡੀਓ ਨਹੀਂ ਆਣੀ ਬਾਈ।
ਨਹੀਂ ਨਹੀਂ, ਫਿਰ ਹੱਥ ਕਿਵੇਂ ਲਾ ਲਿਆ ਕੈਮਰੇ?
ਨਹੀਂ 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 ਤੁਸੀਂ ਜਿਵੇਂ ਕਹਿੰਦੇ ਉਵੇਂ ਮੈਨੂੰ ਨਾ, ਮੇਰੀ ਗੱਲ ਤਾਂ ਸੁਣੋ ਵੀਰ,
ਨਹੀਂ ਨਹੀਂ, ਗੱਲ
ਮੈਨੂੰ ਕਾਹਦੇ
ਜਿਵੇਂ ਕਹਿੰਦੇ ਨੇ।
ਨਾ ਤਾਂ ਤੂੰ ਮੈਂ ਗੱਲਬਾਤ ਲਈ ਉਹ ਬੁਲਾਇਆ ਵੀ।
ਲਈ ਬੁਲਾਇਆ? ਮੈਨੂੰ ਕਾਹਦੇ ਲਈ ਬੁਲਾਇਆ? ਮੈਂ ਮੈਨੇਜਰ ਕੋਈ ਨਹੀਂ ਹੈਗਾ ਇੱਥੇ ਦਾ, ਠੀਕ ਆ?
ਫਿਰ ਤੁਸੀਂ ਕਹਿ ਐ ਹੱਥ ਥੋੜੀ ਪਾ ਸਕਦੇ ਹੋ, ਹੱਦ ਕਰ ਰਹੇ ਹੋ ਆ ਤੁਸੀਂ।
ਯਾਰ ਬਾਈ, ਬੰਦਿਆਂ ਵਾਂਗੂ ਗੱਲ ਕਰ ਵੀਰੇ ਯਾਰ।
ਆ ਤੁਸੀਂ ਦੇਖ ਸਕਦੇ ਹੋ ਕਿ ਜੋ ਇੱਥੇ ਮੌਕੇ ਤੇ ਅਧਿਕਾਰੀ ਸੀਗਾ, ਪਹਿਲਾਂ ਉਹਨਾਂ ਨੂੰ ਕਿਹਾ ਬਾਰੇ ਦੱਸਿਆ ਗਿਆ ਕਿ ਮੈਨੇਜਰ ਹੈ, ਪਰ ਉਹ ਕੈਮਰੇ ਤੇ ਹੀ ਹੱਥ ਪਾਉਣ ਲੱਗਿਆ ਹੈ ਤੇ ਆਈ- ਮਾਈਕ ਆਈਡੀਆ ਉਹ ਫੜਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਵੇਂ ਇੱਥੇ ਧੱਕਾ ਜਿਹੜਾ ਲੋਕਾਂ ਨਾਲ ਹੋ ਰਿਹਾ ਹੈ। ਅਕਸਰ ਜ- ਜਦੋਂ ਕੋਈ ਕਾਰਵਾਈ ਹੋ ਜਾਂਦੀ ਹੈ ਤਾਂ ਫਿਰ ਅਜਿਹੇ ਹੀ ਲੋਕ ਜਿਹੜੇ ਆ ਧ- ਧਰਨੇ ਲਗਾਉਂਦੇ ਆ ਕਿ ਸਾਡੇ ਤੇ ਕਾਰਵਾਈ ਹੋ ਗਈ। ਪਰ ਜਿਹੜੇ ਹੁਣ ਲੋਕ ਨੇ ਸਮੱਸਿਆਵਾਂ ਵਿੱਚੋਂ ਨਿਕਲ ਰਹੇ ਨੇ, ਹਰ ਰੋਜ਼ ਜਿਹੜੀ ਆ ਅ, ਕਿਸੇ ਦੀ ਲੱਤ ਟੁੱਟ ਰਹੀ ਆ, ਕਿਸੇ ਦੀ ਬਾਂਹ ਟੁੱਟ ਰਹੀ ਆ, ਕਿਸੇ ਦਾ ਮੋਬਾਈਲ ਫੋਨ ਖਰਾਬ ਹੋ ਰਿਹਾ, ਕਿਸੇ ਦਾ ਕੀਮਤੀ ਸਮਾਨ ਇਸ ਪਾਣੀ 'ਚ ਡਿੱਗ ਕੇ ਖਰਾਬ ਹੋ ਰਿਹਾ ਹੋ ਰਿਹਾ, ਉਹ ਕੁਝ ਨਹੀਂ ਦੇਖਿਆ ਗਿਆ। ਪਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਮੌਕੇ ਤੇ ਜਿਹੜਾ ਐਸਬੀਪੀ ਦਾ ਅਧਿਕਾਰੀ ਆ ਕੋਈ, ਉਸ ਨੇ ਕੈਮਰੇ ਤੇ ਹੱਥ ਜਿਹੜਾ ਪਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਉਲਟਾ ਧਮਕੀਆਂ ਦੇ ਰਿਹਾ ਹੈ ਕਿ ਅ, ਅਸੀਂ ਕੋਈ ਜਵਾਬ ਨਹੀਂ ਦੇਣਾ। ਤੇ ਹੁਣ ਦੇਖਣਾ ਹੋਏਗਾ ਕਿ ਪ੍ਰਸ਼ਾਸਨ ਇਹਨਾਂ ਖਿਲਾਫ ਕੀ ਕਾਰਵਾਈ ਕਰੇਗਾ ਅਤੇ ਕਦੋਂ ਤੱਕ ਇਹਨਾਂ ਸਮੱਸਿਆਵਾਂ ਦਾ ਹੱਲ ਹੋਵੇਗਾ। ਕੈਮਰਾਮੈਨ ਲੱਕੀ ਦੇ ਨਾਲ ਸਤਨਾਮ ਸਿੰਘ ਬਠੋਈ, On Air. ਤੁਸੀਂ ਸੁਣ ਸਕਦੇ ਹੋ ਕਿ ਦੁਕਾਨਾਂ ਜ਼ਰੂਰ ਨੇ, ਦੁਕਾਨਾਂ ਖੁੱਲਦੀਆਂ ਵੀ ਨੇ, ਪਰ ਕੋਈ ਗਾਹਕ ਨਹੀਂ ਆਂਦਾ। ਕਾਰਨ ਕੀ ਹੈ? ਪਾਣੀ। ਤੁਸੀਂ ਰੋਜ਼ ਦੇਖਦੇ ਹੋਣੇ ਕਿ ਕਿੰਨੇ ਕੁ ਲੋਕ ਇੱਥੇ ਫਸ ਜਾਂਦੇ ਆ ਜਾਂ ਕਿੰਨੇ ਕੁ ਲੋਕਾਂ ਦਾ ਨੁਕਸਾਨ
ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ। ਦੋ ਚਾਰ ਦਸ ਤਾਂ ਰੋਜ਼ ਨਿਕਾਲਦੇ ਅਸੀਂ ਕੁੜੀਆਂ ਨੂੰ।
ਥੋੜਾ ਐਵੇਂ ਹੱਥ ਨਹੀਂ ਲਾ ਸਕਦਾ ਕੈਮਰੇ ਵੀਰੇ।
ਮੇਰੀ ਵੀਡੀਓ ਨਹੀਂ ਆਣੀ ਬਈ।
ਨਹੀਂ ਨਹੀਂ, ਫਿਰ ਹੱਥ ਕਿਵੇਂ ਲਾ ਲੇਗਾ? ਤੁਸੀਂ ਦੇਖ ਸਕਦੇ ਹੋ ਕਿ ਜੋ ਇੱਥੇ ਮੌਕੇ ਤੇ ਅਧਿਕਾਰੀ ਸੀਗਾ, ਪਹਿਲਾਂ ਉਹਨਾਂ ਨੂੰ ਕਿਹਾ ਬਾਰੇ ਦੱਸਿਆ ਗਿਆ ਕਿ ਮੈਨੇਜਰ ਹੈ, ਪਰ ਉਹ ਕੈਮਰੇ ਤੇ ਹੀ ਹੱਥ ਪਾਉਣ ਲੱਗਿਆ।
ਕਿਸੇ ਦਾ ਮੋਬਾਈਲ ਗਿਰ ਗਿਆ, ਕਿਸੇ ਦਾ ਕੁਝ ਗਿਰ ਗਿਆ, ਬਹੁਤ ਦਿੱਕਤ ਆ ਰਿਹਾ ਹੈ। ਕਿਸੇ ਦਾ ਪੈਰ ਟੁੱਟ ਗਿਆ ਉਰੇ ਗਿਰ ਕੇ, ਸਾਰੇ ਪਾਸੇ ਟੋਇਆ ਪਿਆ ਸਾਰੇ।
ਫਲੈਟ ਬਣੇ ਹੋਏ ਨੇ, ਉੱਥੋਂ ਹੀ ਜਿਹੜਾ ਪਾਣੀ ਇਹ ਸੜਕ ਤੇ ਆ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਸੀਵਰੇਜ ਦਾ ਪਾਣੀ ਹੈ, ਇਹ ਕਿਸ ਤਰੀਕੇ ਨਾਲ ਸੜਕ ਵੱਲ ਜਿਹੜਾ ਇਸ ਦਾ ਰੁਖ ਕੀਤਾ ਹੋਇਆ ਹੈ ਤੇ ਸੜਕ ਤੇ ਜਾ ਕੇ ਇਹ ਪਾਣੀ ਇਕੱਠਾ ਹੋ ਰਿਹਾ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਵੇਂ ਇੱਥੇ ਧੱਕਾ ਜਿਹੜਾ ਲੋਕਾਂ ਨਾਲ ਹੋ ਰਿਹਾ ਹੈ। ਸਕੂਟਰੀ ਆ ਪਾਣੀ ਦੇ ਵਿੱਚ ਬੰਦ ਹੋ ਗਈ ਹੈ ਤੇ ਕਿਵੇਂ ਵਿਅਕਤੀ ਹੈ ਜਿਹੜਾ, ਡਰਾਈਵਰ ਹੈ ਜਿਹੜਾ, ਉਹ ਕਿਵੇਂ ਖੱਜਲ ਖਵਾਰ ਹੋ ਰਿਹਾ ਹੈ। ਕੁਝ ਸਮੇਂ ਦਾ ਮੀਂਹ ਪਿਆ ਤੇ ਬਹੁਤ ਸਾਰੇ ਥਾਵਾਂ ਤੇ ਜਲ ਥਲ ਕਰਕੇ ਰੱਖ ਦਿੱਤਾ। ਮੋਹਾਲੀ ਇੱਕ ਸੌ ਛੱਬੀ ਸੈਕਟਰ 'ਚ ਖੜੇ ਆ, ਇੱਥੇ ਤਸਵੀਰਾਂ ਕੁਝ ਹੋਰ ਹੀ ਬਿਆਨ ਕਰ ਰਹੀਆਂ ਨੇ। ਇਹ ਪਾਣੀ ਹੈ ਜਿਹੜਾ, ਇਹ ਤੁਹਾਨੂੰ ਵੀਹ ਤਰੀਕ ਤੋਂ ਪਹਿਲਾਂ ਦਾ ਇਸੇ ਤੋਂ ਲੋਟ ਹੈ ਜਿਹੜਾ ਸੜਕ ਤੇ ਖੜਿਆ ਹੈ ਤੇ ਲੋਕ ਇੱਥੇ ਖੱਜਲ ਖੁਆਰ ਆ ਜਿਹੜੇ ਹਰ ਰੋਜ਼ ਹੁੰਦੇ ਨੇ ਅਤੇ SBP ਫਲੈਟ ਇੱਥੇ ਬਣੇ ਹੋਏ ਨੇ। ਦੱਸਿਆ ਜਾ ਰਿਹਾ ਕਿ ਉਹਨਾਂ ਦਾ ਜਿਹੜਾ ਪਾਈਪ ਆ ਸੀਵਰੇਜ ਦਾ ਜਾਂ ਪਾਣੀ ਦਾ, ਉਹ ਟੁੱਟ ਗਿਆ, ਜਿਸ ਕਾਰਨ ਇਸ ਦਾ ਕੋਈ ਹੱਲ ਹੁਣ ਤੱਕ ਨਹੀਂ ਕੱਢਿਆ ਗਿਆ। ਤੇ ਮਿਊਨਿਸਪਲ ਕਾਰਪੋਰੇਸ਼ਨ ਨੂੰ ਜਿਹੜੀ ਆ ਐਪਲੀਕੇਸ਼ਨ ਵੀ ਦਿੱਤੀ ਹੋਈ ਆ ਇਸ ਸੰਬੰਧੀ, ਜਿਹੜੀ ਅੱਜ ਜਿਹੜੀ ਗੁਹਾਰ ਲੋਕਾਂ ਨੇ ਇਸ ਮਹੱਲੇ ਦੇ ਨੇ ਲਗਾਈ ਹੈ ਕਿ ਇਸ ਨੂੰ ਹੱਲ ਕੀਤਾ ਜਾਵੇ। ਲੋਕ ਇੱਥੇ ਰੋਜ਼ ਖੱਜਲ ਖੁਆਰ ਹੋ ਰਹੇ ਨੇ। ਬਹੁਤ ਸਾਰੇ ਲੋਕਾਂ ਦਾ ਜਿਹੜਾ ਮੋਬਾਈਲ ਫੋਨ ਨੇ ਜਾਂ ਸਕੂਟਰੀ ਤੇ ਜਦੋਂ ਜਾਂਦੇ ਆ, ਉਹ ਬਹੁਤ ਸਾਰਾ ਸਮਾਨ ਆ ਜਿਹੜਾ ਕੀਮਤੀ ਆ, ਉਹ ਡਿੱਗ ਜਾਂਦਾ ਹੈ, ਜਿਸ ਦੇ ਚੱਲਦਿਆਂ ਕਾਫੀ ਸਮੱਸਿਆਵਾਂ ਵਿੱਚੋਂ ਲੋਕਾਂ ਨੂੰ ਨਿਕਲਣਾ ਪੈ ਰਿਹਾ। ਤੇ ਇਸ ਸੰਬੰਧੀ ਜਿਹੜੇ ਇੱਥੋਂ ਦੇ ਲੋਕ ਨੇ, ਇੱਥੋਂ ਦੇ ਦੁਕਾਨਦਾਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ SBP ਫਲੈਟ ਦੇ ਸਾਹਮਣੇ ਕਿਸ ਤਰੀਕੇ ਨਾਲ ਪਾਣੀ ਹੈ ਜਿਹੜਾ ਖੜਿਆ ਹੈ ਤੇ ਲੋਕ ਖੱਜਲ ਖੁਆਰ ਹੋ ਰਹੇ। ਰਾਹਗੀਰ ਨੇ ਜਿਹੜੇ ਹਰ ਰੋਜ਼ ਇਸ ਸਮੱਸਿਆ ਦਾ ਸਾਹਮਣਾ ਕਰ ਰਹੇ ਨੇ। ਬਾਈ ਜੀ, ਕਿੱਦਣ ਦੀ ਇਹ ਸਮੱਸਿਆ ਬਣੀ ਹੋਈ ਹੈ ਤੇ ਕਿਉਂ ਨਹੀਂ ਇਸ ਦਾ ਹੁਣ ਤੱਕ ਹੱਲ ਹੁੰਦਾ ਨਜ਼ਰ ਆ ਰਿਹਾ?
ਭਾਜੀ, ਇਹ ਕਾਫੀ ਟਾਈਮ ਤੋਂ ਸਮੱਸਿਆ ਏ। ਇਹ ਕਮ ਸੇ ਕਮ ਸਾਲ ਦੋ ਸਾਲ ਤੋਂ ਇਹ ਰੋਡ ਕਾਫੀ ਟੁੱਟਿਆ ਹੋਇਆ ਏ। ਜਿੰਨੇ ਵੀ ਘਰਾਂ ਘਰਾਂ ਦਾ ਪਾਣੀ ਹੈ, ਸਾਰਾ ਹੀ ਇਹ ਸੜਕ ਦੇ ਵਿੱਚ ਆਉਂਦਾ ਏ ਤੇ ਪ੍ਰਸ਼ਾਸਨ ਦੇ ਵਿੱਚ ਖੱਡੇ ਵਗੈਰਾ ਵੀ ਕਾਫੀ ਹੈ ਇਹਦੇ ਵਿੱਚ, ਤੇ ਇਹਨੂੰ ਪਾਣੀ ਦਾ ਨਿਕਾਸ ਹੀ ਨਹੀਂ ਹੈ ਇੱਥੇ ਕੋਈ ਵੀ ਅ, ਪਾਣੀ ਦਾ ਨਿਕਾਸ ਨਹੀਂ ਕੀਤਾ ਹੋਇਆ। ਇਹਨੂੰ ਜਲਦੀ ਤੋਂ ਜਲਦੀ ਕਰ- ਅ, ਕਰਵਾਉਣਾ ਚਾਹੀਦਾ ਪ੍ਰਸ਼ਾਸਨ ਨੂੰ।
ਦੱਸਿਆ ਜਾ ਰਿਹਾ ਕਿ ਬਹੁਤ ਸਾਰੇ ਲੋਕ ਇੱਥੇ ਪਾਣੀ ਵਿੱਚ ਡਿੱਗ ਜਾਂਦੇ ਆ, ਸਕੂਲੀ ਬੱਚੇ ਆ ਉਹ ਜਿਹੜੇ ਆ, ਕਾਫੀ ਉਹਨਾਂ ਦਾ ਨੁਕਸਾਨ ਹੋ ਜਾਂਦਾ ਹੈ। ਤਾਂ ਆਖਰਕਾਰ ਕਿਉਂ ਨਹੀਂ ਜਿਹੜਾ ਪ੍ਰਸ਼ਾਸਨ ਇਸ ਵੱਲ ਧਿਆਨ ਦੇ ਰਿਹਾ?
ਇਸ ਵੇਲੇ ਜਿਹੜਾ ਰੋਡ ਹੈ, ਰੋਡ ਦੇ ਉੱਤੇ ਟੱਪਿਆ ਤਾਂ ਨਹੀਂ ਜਾ ਸਕਦਾ। ਗੱਡੀਆਂ ਵੀ ਵਿੱਚ ਰਸਤੇ ਵਿੱਚ ਖੜ੍ਹ ਖੜ੍ਹਦੀਆਂ ਨ- ਮਤਲਬ ਨਜ਼ਰ ਆ- ਆਉਂਦੀਆਂ ਆਪਾਂ ਨੂੰ, ਤੇ ਬਾਈਕਾਂ ਵਗੈਰਾ ਬੰਦ ਹੋ ਜਾਂਦੀਆਂ ਨੇ ਰਸਤੇ ਵਿੱਚ, ਤੇ ਸਕੂਲ ਦੇ ਬੱਚੇ ਵੀ ਵਰਦੀਆਂ ਵਗੈਰਾ ਸਾਰੀਆਂ ਗੰਦੀ ਵਗੈਰਾ ਹੋ ਜਾਂਦੀ ਹੈ ਤੇ ਜਲਦੀ ਤੋਂ ਜਲਦੀ ਪ੍ਰਸ਼ਾਸਨ ਨੂੰ ਇਹ ਕੰਮ ਕਰਨਾ ਚਾਹੀਦਾ।
ਤਾਂ ਇੱਕ ਹੋਰ ਬਾਈ ਨੇ ਇੱਥੇ ਦੁਕਾਨ ਆ ਉਹਨਾਂ ਦੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਕਦੋਂ ਤੋਂ ਇਹ ਸਮੱਸਿਆ ਬਣੀ ਹੋਈ ਹੈ ਤੇ ਕਿੰਨੀ ਕੁ ਪਰੇਸ਼ਾਨੀ ਦਾ ਜਿਹੜਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ। ਕੁੜੀਆਂ ਮੁੰਡੇ ਸਾਰੇ ਗਿਰ ਜਾਂਦੇ, ਮੋਬਾਈਲ ਵੀ ਖੋ ਜਾਂਦੇ ਉਰੇ ਤੇ ਪਾਣੀ 'ਚ ਬਹੁਤ ਦਿੱਕਤ ਆ ਰਿਹਾ ਅੱਜ ਕੱਲ੍ਹ। ਹਾਂ, ਇਹ ਤਿੰਨ ਚਾਰ ਦਿਨ ਹੋ ਗਏ, ਬਹੁਤ ਦਿੱਕਤ ਆ ਰਹੇ ਹੈ। ਸ਼ੌਪ ਦਾ ਕਿਰਾਇਆ ਵੀ ਨਹੀਂ ਨਿਕਲ ਰਹੇ।
ਤਾਂ ਤੁਸੀਂ ਸੁਣ ਸਕਦੇ ਹੋ ਕਿ ਦੁਕਾਨਾਂ ਜ਼ਰੂਰ ਨੇ, ਦੁਕਾਨਾਂ ਖੁੱਲਦੀਆਂ ਵੀ ਨੇ, ਪਰ ਕੋਈ ਗਾਹਕ ਨਹੀਂ ਆਂਦਾ। ਕਾਰਨ ਕੀ ਹੈ? ਪਾਣੀ।
ਇਹ ਪਾਣੀ ਹੈ, ਪਾਣੀ ਵੀ ਹੈ, ਗਟਰ ਦਾ ਵੀ ਪਾਣੀ ਹੈ, ਸਾਰੇ ਗਟਰ ਦਾ ਪਾਣੀ ਹੈ, ਪਾਣੀ ਤਾਂ ਹੈ ਹੀ ਨਹੀਂ ਹੈ, ਸਾਰੇ ਗਟਰ ਹੈ, ਨਿਕਾਸੀ ਨਹੀਂ ਹੈ ਪਾਣੀ ਦਾ।
ਜੇ ਓਕੇ, ਤਾਂ ਤੁਸੀਂ ਸੁਣ ਸਕਦੇ ਹੋ ਕਿ ਜਿਹੜਾ ਇੱਥੇ ਸੀਵਰੇਜ ਹੈ, ਸੀਵਰੇਜ ਪ੍ਰੋਪਰ ਤਰੀਕੇ ਨਾਲ ਇੱਥੇ ਨਹੀਂ ਪਾਇਆ ਗਿਆ ਜਾਂ ਇਸ ਦਾ ਪ੍ਰੋਪਰ ਤਰੀਕੇ ਨਾਲ ਧਿਆਨ ਨਹੀਂ ਰੱਖਿਆ ਜਾ ਰਿਹਾ।
ਹਾਂਜੀ,
ਆ ਕਿੰਨੇ ਸਮੇਂ ਤੋਂ ਇਹ ਸਮੱਸਿਆ ਬਣੀ ਹੋਈ ਹੈ ਤੇ ਹੁਣ ਤੱਕ ਤੁਸੀਂ ਦੇਖਿਆ ਹੋਣਾ ਕਿ ਕਿੰਨੇ ਕੁ ਲੋਕ ਇੱਥੇ ਪਾਣੀ ਵਿੱਚ ਫਸਦੇ, ਤੁਸੀਂ ਰੋਜ਼ ਦੇਖਦੇ ਹੋਣੇ ਕਿ ਕਿੰਨੇ ਕੁ ਲੋਕ ਇੱਥੇ ਫਸ ਜਾਂਦੇ ਆ ਜਾਂ ਕਿੰਨੇ ਕੁ ਲੋਕਾਂ ਦਾ ਨੁਕਸਾਨ ਹੈ।
ਹੁਣ ਤਾਂ ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ। ਦੋ ਚਾਰ ਦਸ ਤੱਕ ਰੋਜ਼ ਨਿਕਾਲਦੇ ਅਸੀਂ ਕੁੜੀਆਂ ਨੂੰ ਐਕਟਿਵਾ ਤੋਂ ਰੁਕ ਰੁਕ ਕੇ, ਕਿਸੇ ਦਾ ਮੋਬਾਈਲ ਗਿਰ ਗਿਆ, ਕਿਸੇ ਦਾ ਕੁਝ ਗਿਰ ਗਿਆ, ਬਹੁਤ ਦਿੱਕਤ ਆ ਰਿਹਾ ਹੈ। ਕਿਸੇ ਦਾ ਪੈਰ ਟੁੱਟ ਗਿਆ ਉਰੇ ਗਿਰ ਕੇ, ਸਾਰੇ ਪਾਸੇ ਟੋਇਆ ਪਿਆ ਸਾਰੇ 'ਚ।
ਤਾਂ ਤੁਸੀਂ ਸੁਣ ਸਕਦੇ ਹੋ ਕਿ ਕਿਵੇਂ ਇੱਥੇ ਲੋਕਾਂ ਨੂੰ ਸੰਘਰਸ਼ਮਈ ਜਿਹੜਾ ਜੀਵਨ ਆ ਉਹ ਬਤੀਤ ਕਰਨਾ ਪੈ ਰਿਹਾ ਹੈ। ਤੇ ਜਿੱਥੇ ਲੋਕ ਜਾਂ ਅਸੀਂ ਅਕਸਰ ਦੇਖਦੇ ਹਾਂ ਕਿ ਸਮੱਸਿਆਵਾਂ ਜਦੋਂ ਖੜੀਆਂ ਹੁੰਦੀਆਂ ਨੇ, ਆਖਰਕਾਰ ਸੜਕਾਂ ਤੇ ਉਤਰਦੇ ਨੇ। ਹਾਲਾਂਕਿ ਪ੍ਰਦਰਸ਼ਨ ਕਰਨ ਦੀ ਇਹਨਾਂ ਵੱਲੋਂ ਵੀ ਚੇਤਾਵਨੀ ਦਿੱਤੀ ਗਈ ਹੈ ਮਹੱਲਾ ਵਾਸੀਆਂ ਵੱਲੋਂ, ਇਸ ਦੇ ਬਾਵਜੂਦ ਵੀ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਜਿਹੜੀ ਸੁਣਵਾਈ ਨਹੀਂ ਹੋ ਰਹੀ। ਤਾਂ ਐਸਬੀਪੀ ਫਲਾਈਟ ਤੁਹਾਨੂੰ ਦਿਖਾਵਾਂਗੇ ਕਿ ਇਸ ਦੇ ਨਾਲ ਹੀ ਹੈ, ਦੱਸਿਆ ਜਾ ਰਿਹਾ ਕਿ ਉਸ ਦੇ ਸੀਵਰੇਜ ਦਾ ਪਾਣੀ ਹੈ ਜਾਂ ਉਸ ਦਾ ਜਿਹੜਾ ਪੀਣ ਵਾਲਾ ਪਾਣੀ ਆ ਉਹ ਸਾਰਾ ਇੱਥੇ ਪਹੁੰਚਦਾ ਹੈ ਅਤੇ ਉਸੇ ਕਾਰਨ ਜਿਹੜਾ ਇਸ ਪਾਣੀ ਦੀ ਨਿਕਾਸੀ ਨਹੀਂ ਹੁੰਦੀ ਤੇ ਲੋਕਾਂ ਨੂੰ ਸਮੱਸਿਆਵਾਂ ਵਿੱਚੋਂ ਨਿਕਲਣਾ ਪੈਂਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕ ਖੱਜਲ ਖੁਆਰ ਹੋ ਗਏ। ਉਹ ਬੱਚੇ ਦੇਖ ਸਕਦੇ ਹੋ ਕਿ ਕਿਵੇਂ ਇੱਕ ਪਿਤਾ ਉਹਨਾਂ ਨੂੰ ਸਕੂਲ ਤੋਂ ਲੈ ਕੇ ਆਇਆ ਤੇ ਕਿਸ ਤਰੀਕੇ ਨਾਲ ਜਿਹੜਾ ਜਾਨ ਤਲੀ ਤੇ ਰੱਖ ਕੇ ਜਾਂ ਕਹਿ ਸਕਦੇ ਹੋ ਕਿ ਸਮੱਸਿਆਵਾਂ ਵਿੱਚੋਂ ਨਿਕਲ ਕੇ ਇਹਨਾਂ ਬੱਚਿਆਂ ਨੂੰ ਆਪਣੇ ਘਰ ਨੂੰ ਲਿਜਾ ਰਿਹਾ। ਤੇ ਇੱਥੇ ਇਹ ਇੱਕ ਦੀ ਕਹਾਣੀ ਨਹੀਂ, ਬਹੁਤ ਸਾਰੇ ਲੋਕ ਆ ਜਿਹੜੇ ਇੱਥੇ ਖੱਜਲ ਖੁਆਰ ਹੁੰਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸਕੂਟਰੀ ਆ ਪਾਣੀ ਦੇ ਵਿੱਚ ਬੰਦ ਹੋ ਗਈ ਹੈ ਤੇ ਕਿਵੇਂ ਵਿਅਕਤੀ ਹੈ ਜਿਹੜਾ, ਡਰਾਈਵਰ ਹੈ ਜਿਹੜਾ, ਉਹ ਕਿਵੇਂ ਖੱਜਲ ਖੁਆਰ ਹੋ ਰਿਹਾ ਹੈ। ਤੇ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕਾਂ ਨੂੰ ਕਿੰਨੀਆਂ ਸਮੱਸਿਆਵਾਂ ਵਿੱਚੋਂ ਹਰ ਰੋਜ਼ ਲੰਘਣਾ ਪੈਂਦਾ ਹੈ। ਤੇ ਇੱਥੇ ਜਿਹੜਾ ਐਸਬੀਪੀ ਜਿਹੜਾ ਫਲਾਈਟ ਬਣੇ ਹੋਏ ਨੇ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰਕਾਰ ਇਸ ਸਮੱਸਿਆ ਦਾ ਹੱਲ ਕਿਉਂ ਨਹੀਂ ਹੋ ਰਿਹਾ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਦੁਕਾਨਾਂ ਨੇ, ਸਬਜ਼ੀ ਦੀਆਂ ਦੁਕਾਨਾਂ ਨੇ ਤੇ ਉਹ ਵੀ ਪਾਣੀ ਵਿੱਚ ਹੀ ਲੱਗੀਆਂ ਹੋਈਆਂ ਨੇ। ਦੁਕਾਨਦਾਰ ਨੇ ਦੱਸਿਆ ਹੈ ਕਿ ਦੁਕਾਨਾਂ ਤਾਂ ਖੁੱਲਦੀਆਂ ਨੇ ਪਰ ਗਾਹਕ ਕੋਈ ਨਹੀਂ ਆਉਂਦਾ, ਕਾਰਨ ਹੈ ਪਾਣੀ। ਪਾਣੀ ਦੇ ਕਾਰਨ ਲੋਕਾਂ ਨੂੰ ਜਿਹੜਾ ਵਾਪਸੀ ਮੁੜਨਾ ਪੈਂਦਾ ਹੈ ਤੇ ਇੱਥੇ ਬਹੁਤ ਸਾਰੇ ਜਿਹੜੇ ਲੋਕ ਖੱਜਲ ਖੁਆਰ ਹੋ ਰਹੇ ਨੇ। ਇਹਨਾਂ ਦੀਆਂ ਸਮੱਸਿਆਵਾਂ ਵੱਲ ਕਦੋਂ ਜਿਹੜਾ ਨਗਰ ਨਿਗਮ ਮੋਹਾਲੀ ਜਾਂ ਮਿਊਨਿਸਪਲ ਕਾਰਪੋਰੇਸ਼ਨ ਮੋਹਾਲੀ ਉਹ ਧਿਆਨ ਦੇਗਾ? ਤਾਂ ਲੋਕ ਕਹਿ ਰਹੇ ਆ ਕਿ ਐਸਬੀਪੀ ਜਿਹੜਾ ਫਲੈਟ ਬਣੇ ਹੋਏ ਨੇ, ਉੱਥੋਂ ਹੀ ਜਿਹੜਾ ਪਾਣੀ ਇਹ ਸੜਕ ਤੇ ਆ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਸੀਵਰੇਜ ਦਾ ਪਾਣੀ ਹੈ, ਇਹ ਕਿਸ ਤਰੀਕੇ ਨਾਲ ਸੜਕ ਵੱਲ ਜਿਹੜਾ ਇਸ ਦਾ ਰੁਖ ਕੀਤਾ ਹੋਇਆ ਹੈ ਤੇ ਸੜਕ ਤੇ ਜਾ ਕੇ ਇਹ ਪਾਣੀ ਇਕੱਠਾ ਹੋ ਰਿਹਾ ਤੇ ਲੋਕਾਂ ਨੂੰ ਸਮੱਸਿਆਵਾਂ ਵਿੱਚੋਂ ਲੰਘਣਾ ਪੈ ਰਿਹਾ। ਅਕਸਰ ਜਿਹੜੇ ਲੋਕ ਆਵਾਜ਼ ਜਿਹੜੇ ਉਠਾਉਂਦੇ ਆ ਤੇ ਐਪਲੀਕੇਸ਼ਨਾਂ ਵਗੈਰਾ ਜਿਹੜੀਆਂ ਪਵਾਈਆਂ ਜਾਂਦੀਆਂ ਨੇ, ਇਸ ਦੇ ਬਾਵਜੂਦ ਵੀ ਜਿਹੜਾ ਕੋਈ ਸੁਣਵਾਈ ਨਹੀਂ ਹੁੰਦੀ। ਤਾਂ ਤੁਹਾਨੂੰ ਹਰ ਇੱਕੋ ਤਸਵੀਰ ਦਿਖਾ ਰਹੇ ਹਾਂ ਜੋ SBP ਜਿਹੜੇ ਆ ਫਲੈਟਸ ਆ, ਉਹਨਾਂ ਨੂੰ ਲੈ ਕੇ ਲੋਕ ਦੋਸ਼ ਲਗਾ ਰਹੇ ਆ ਤੇ ਇਸ ਸੰਬੰਧੀ ਜਿਹੜੇ ਆ ਮੌਕੇ ਤੇ ਅਧਿਕਾਰੀ ਜਾਂ ਜਿਹੜਾ ਮੈਨੇਜਰ ਹੋਏਗਾ, ਉਸ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ SBP ਜਿਹੜੇ ਫਲੈਟ ਬਣੇ ਹੋਏ ਨੇ, ਉਹਨਾਂ ਦੇ ਮੈਨੇਜਰ ਆਏ ਨੇ ਇੱਥੇ। ਵੀਰੇ ਵੀਰੇ ਗੱਲ ਸੁਣੋ, ਐਵੇਂ ਹੱਥ ਨਹੀਂ ਲਾ ਸਕਦਾ ਕੈਮਰੇ ਵੀਰੇ।
ਸਾਡੀ ਮੇਰੀ ਵੀਡੀਓ ਨਹੀਂ ਆਉਣੀ ਚਾਹੀਦੀ। ਮੇਰੀ ਵੀਡੀਓ ਨਹੀਂ ਆਣੀ ਬਾਈ।
ਨਹੀਂ ਨਹੀਂ, ਫਿਰ ਹੱਥ ਕਿਵੇਂ ਲਾ ਲੇਗਾ ਕੈਮਰੇ?
ਨਹੀਂ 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 ਨਹੀਂ, ਜਿਵੇਂ ਕਹਿੰਦੇ ਉਵੇਂ ਮੈਨੂੰ ਨਾ, ਮੇਰੀ ਗੱਲ ਤਾਂ ਸੁਣੋ ਵੀਰ, ਕਾਹਦੇ ਲਈ ਬੁਲਾਇਆ ਮੈਨੂੰ?
ਨਹੀਂ ਨਹੀਂ, ਗੱਲ ਨਾ ਤਾਂ ਤੂੰ, ਮੈਂ ਗੱਲਬਾਤ ਲਈ ਉਹ ਬੁਲਾਇਆ ਵੀ।
ਕਾਹਦੇ ਲਈ ਬੁਲਾਇਆ? ਮੈਂ ਮੈਨੇਜਰ ਕੋਈ ਨਹੀਂ ਹੈਗਾ ਇੱਥੇ ਦਾ, ਠੀਕ ਆ?
ਫਿਰ ਤੁਸੀਂ ਕਹਿ ਐ ਹੱਥ ਥੋੜੀ ਪਾ ਸਕਦੇ ਹੋ, ਹੱਦ ਕਰ ਰਹੇ ਹੋ ਆ ਤੁਸੀਂ।
ਯਾਰ ਬਾਈ, ਬੰਦਿਆਂ ਵਾਂਗੂ ਗੱਲ ਕਰ ਵੀਰੇ ਯਾਰ।
ਆ ਤੁਸੀਂ ਦੇਖ ਸਕਦੇ ਹੋ ਕਿ ਜੋ ਇੱਥੇ ਮੌਕੇ ਤੇ ਅਧਿਕਾਰੀ ਸੀਗਾ, ਪਹਿਲਾਂ ਉਹਨਾਂ ਨੂੰ ਕਿਹਾ ਬਾਰੇ ਦੱਸਿਆ ਗਿਆ ਕਿ ਮੈਨੇਜਰ ਹੈ, ਪਰ ਉਹ ਕੈਮਰੇ ਤੇ ਹੀ ਹੱਥ ਪਾਉਣ ਲੱਗਿਆ ਹੈ ਤੇ ਮਾਈਕ ਆਈਡੀਆ ਉਹ ਫੜਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਵੇਂ ਇੱਥੇ ਧੱਕਾ ਜਿਹੜਾ ਲੋਕਾਂ ਨਾਲ ਹੋ ਰਿਹਾ ਹੈ। ਅਕਸਰ ਜਦੋਂ ਕੋਈ ਕਾਰਵਾਈ ਹੋ ਜਾਂਦੀ ਹੈ ਤਾਂ ਫਿਰ ਅਜਿਹੇ ਹੀ ਲੋਕ ਜਿਹੜੇ ਆ ਧਰਨੇ ਲਗਾਉਂਦੇ ਆ ਕਿ ਸਾਡੇ ਤੇ ਕਾਰਵਾਈ ਹੋ ਗਈ, ਪਰ ਜਿਹੜੇ ਹੁਣ ਲੋਕ ਨੇ ਸਮੱਸਿਆਵਾਂ ਵਿੱਚੋਂ ਨਿਕਲ ਰਹੇ ਨੇ। ਹਰ ਰੋਜ਼ ਜਿਹੜੀ ਆ ਕਿਸੇ ਦੀ ਲੱਤ ਟੁੱਟ ਰਹੀ ਆ, ਕਿਸੇ ਦੀ ਬਾਂਹ ਟੁੱਟ ਰਹੀ ਆ, ਕਿਸੇ ਦਾ ਮੋਬਾਈਲ ਫੋਨ ਖਰਾਬ ਹੋ ਰਿਹਾ, ਕਿਸੇ ਦਾ ਕੀਮਤੀ ਸਮਾਨ ਇਸ ਪਾਣੀ 'ਚ ਡਿੱਗ ਕੇ ਖਰਾਬ ਹੋ ਹੋ ਰਿਹਾ, ਉਹ ਕੁਝ ਨਹੀਂ ਦੇਖਿਆ ਗਿਆ। ਪਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਮੌਕੇ ਤੇ ਜਿਹੜਾ SBP ਦਾ ਅਧਿਕਾਰੀ ਆ ਕੋਈ, ਉਸ ਨੇ ਕੈਮਰੇ ਤੇ ਹੱਥ ਜਿਹੜਾ ਪਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਉਲਟਾ ਧਮਕੀਆਂ ਦੇ ਰਿਹਾ ਹੈ ਕਿ ਅਸੀਂ ਕੋਈ ਜਵਾਬ ਨਹੀਂ ਦੇਣਾ। ਤੇ ਹੁਣ ਦੇਖਣਾ ਹੋਏਗਾ ਕਿ ਪ੍ਰਸ਼ਾਸਨ ਇਹਨਾਂ ਖਿਲਾਫ ਕੀ ਕਾਰਵਾਈ ਕਰੇਗਾ ਅਤੇ ਕਦੋਂ ਤੱਕ ਇਹਨਾਂ ਸਮੱਸਿਆਵਾਂ ਦਾ ਹੱਲ ਹੋਵੇਗਾ। ਕੈਮਰਾਮੈਨ ਲੱਕੀ ਦੇ ਨਾਲ ਸਤਨਾਮ ਸਿੰਘ ਬਠੋਈ, On Air. ਤੁਸੀਂ ਸੁਣ ਸਕਦੇ ਹੋ ਕਿ ਦੁਕਾਨਾਂ ਜ਼ਰੂਰ ਨੇ, ਦੁਕਾਨਾਂ ਖੁੱਲਦੀਆਂ ਵੀ ਨੇ, ਪਰ ਕੋਈ ਗਾਹਕ ਨਹੀਂ ਆਂਦਾ। ਕਾਰਨ ਕੀ ਹੈ? ਪਾਣੀ। ਤੁਸੀਂ ਰੋਜ਼ ਦੇਖਦੇ ਹੋਣੇ ਕਿ ਕਿੰਨੇ ਕੁ ਲੋਕ ਇੱਥੇ ਫਸ ਜਾਂਦੇ ਆ ਜਾਂ ਕਿੰਨੇ ਕੁ ਲੋਕਾਂ ਦਾ ਨੁਕਸਾਨ।
ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ। ਦੋ ਚਾਰ ਦਸ ਤਾਂ ਰੋਜ਼ ਨਿਕਾਲਦੇ ਅਸੀਂ ਕੁੜੀਆਂ ਨੂੰ।
ਸੁਣੋ, ਐਵੇਂ ਹੱਥ ਨਹੀਂ ਲਾ ਸਕਦਾ ਕੈਮਰੇ ਵੀਰੇ।
ਮੇਰੀ ਵੀਡੀਓ ਨਹੀਂ ਆਣੀ ਬਾਈ।
ਨਹੀਂ ਨਹੀਂ, ਫਿਰ ਹੱਥ ਕਿਵੇਂ ਲਾ ਲੇਗਾ? ਤੁਸੀਂ ਦੇਖ ਸਕਦੇ ਹੋ ਕਿ ਜੋ ਇੱਥੇ ਮੌਕੇ ਤੇ ਅਧਿਕਾਰੀ ਸੀਗਾ, ਪਹਿਲਾਂ ਉਹਨਾਂ ਨੂੰ ਕਿਹਾ ਬਾਰੇ ਦੱਸਿਆ ਗਿਆ ਕਿ ਮੈਨੇਜਰ ਹੈ, ਪਰ ਉਹ ਕੈਮਰੇ ਤੇ ਹੀ ਹੱਥ ਪਾਉਣ ਲੱਗਿਆ।
ਕਿਸੇ ਦਾ ਮੋਬਾਈਲ ਗਿਰ ਗਿਆ, ਕਿਸੇ ਦਾ ਕੁਝ ਗਿਰ ਗਿਆ, ਬਹੁਤ ਦਿੱਕਤ ਆ ਰਿਹਾ ਹੈ। ਕਿਸੇ ਦਾ ਪੈਰ ਟੁੱਟ ਗਿਆ ਉਰੇ ਗਿਰ ਕੇ, ਸਾਰੇ ਪਾਸੇ ਟੋਇਆ ਪਿਆ ਸਾਰੇ।
ਫਲੈਟ ਬਣੇ ਹੋਏ ਨੇ, ਉੱਥੋਂ ਹੀ ਜਿਹੜਾ ਪਾਣੀ ਇਹ ਸੜਕ ਤੇ ਆ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਸੀਵਰੇਜ ਦਾ ਪਾਣੀ ਹੈ, ਇਹ ਕਿਸ ਤਰੀਕੇ ਨਾਲ ਸੜਕ ਵੱਲ ਜਿਹੜਾ ਇਸ ਦਾ ਰੁਖ ਕੀਤਾ।